Tarn Taran ਦੇ ਅਧੀਨ ਪੈਂਦੇ ਪਿੰਡ ਕੱਕਾ ਕੰਡਿਆਲਾ ਵਿਖੇ ਸਰਕਾਰੀ ਐਲੀਮੈਂਟਰੀ ਸਕੂਲ ਨੂੰ ਚੋਰਾਂ ਨੇ ਨਿਸ਼ਾਨਾ ਬਣਾਉਂਦਿਆਂ ਹੋਇਆਂ ਸਕੂਲ ਦੇ ਵਿੱਚ ਪਿਆ ਸਾਰਾ ਸਮਾਨ ਲੈ ਕੇ ਰਫੂ ਚੱਕਰ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਸਕੂਲ ਦੀ ਹੈੱਡ ਟੀਚਰ ਪਰਮਿੰਦਰ ਕੌਰ ਨੇ ਦੱਸਿਆ ਹੈ ਕਿ ਚੋਰਾਂ ਵੱਲੋਂ ਲਗਾਤਾਰ ਸਕੂਲ ਨੂੰ ਤੀਜੀ ਵਾਰ ਨਿਸ਼ਾਨਾ ਬਣਾਇਆ ਗਿਆ ਹੈ। ਹਰ ਵਾਰ ਸਕੂਲ ਦੇ ਵਿੱਚੋਂ ਸਾਰਾ ਸਮਾਨ ਚੋਰੀ ਹੁੰਦਾ ਰਿਹਾ ਹੈ, ਪਰ ਐਤਕੀ ਚੋਰਾਂ ਵੱਲੋਂ ਸਕੂਲ ਦੀਆਂ ਕੰਧਾਂ ਪਾੜ ਕੇ ਉਸ ਵਿੱਚ ਲੱਗੇ ਸਕੂਲ ਦੇ ਪੱਖੇ, ਇੱਥੋਂ ਤੱਕ ਕਿ ਮੱਛੀ ਮੋਟਰ ਅਤੇ ਆਂਗਣਵਾੜੀ ਸੈਂਟਰ ਦੇ ਵਿੱਚ ਪਿਆ ਹੋਰ ਸਾਰਾ ਕੀਮਤੀ ਸਮਾਨ ਲੈ ਕੇ ਰਫੂ ਚੱਕਰ ਹੋ ਗਏ ਨੇ। ਉਹਨਾਂ ਕਿਹਾ ਕਿ ਲਗਾਤਾਰ ਹੁੰਦੀਆਂ ਚੋਰੀਆਂ ਨੂੰ ਵੇਖ ਕੇ ਉਹਨਾਂ ਦਾ ਮਨ ਵੀ ਹੁਣ ਸਕੂਲ ਦੇ ਵਿੱਚ ਕੋਈ ਸਮਾਨ ਲਿਆਉਣ ਨੂੰ ਨਹੀਂ ਕਰਦਾ। ਉਹਨਾਂ ਕਿਹਾ ਕਿ ਇਸ ਸੰਬੰਧ ਵਿੱਚ ਉਹਨਾਂ ਵੱਲੋਂ ਪੁਲਿਸ ਨੂੰ ਜਾਣੂ ਵੀ ਕਰਵਾ ਦਿੱਤਾ ਗਿਆ ਹੈ।
ਹਾਂਜੀ ਮੈਮ, ਕੀ ਨਾਮ ਹੈ, ਸਕੂਲ ਦਾ ਨਾਮ ਕੀ ਹੈ ਜੀ?
ਸਰਕਾਰੀ ਐਲੀਮੈਂਟਰੀ ਸਕੂਲ ਕੱਕਾ ਕੰਡਿਆਲਾ।
ਅੱਛਾ ਜੀ।
ਮੈਂ ਪਰਮਿੰਦਰ ਕੌਰ।
ਅੱਛਾ ਜੀ। ਮੈਮ, ਤੁਸੀਂ ਇੱਥੇ ਹੈੱਡ ਟੀਚਰ ਹੋ ਵੈਸੇ?
ਹਾਂਜੀ।
ਮੈਮ, ਕੀ ਗੱਲਬਾਤ ਹੋਈ ਹੈ ਸਕੂਲ ਦੇ ਵਿੱਚ ਜਿਹੜੀ ਚੋਰੀ ਹੋਈ ਹੈ, ਕਿੰਨੀ ਵਾਰ ਹੋਈ ਹੈ, ਕਿੰਨਾ ਕੁ ਸਮਾਨ ਜਿਹੜਾ ਚੋਰੀ ਹੋਇਆ ਹੈ?
ਸਰ, ਚੋਰੀ ਤੇ ਤੀਸਰੀ ਵਾਰੀ ਹੋ ਗਈ ਹੈ।
ਅੱਛਾ ਜੀ।
ਜ਼ਰੂਰੀ ਨਹੀਂ ਆਪਾਂ ਕਹਿੰਦੇ ਕਿ ਧੁੰਦਾਂ ਦੇ ਦਿਨਾਂ 'ਚ ਹੀ ਹੈ। ਤੇ ਜੂਨ 'ਚ ਤਾਂ ਕੋਈ ਧੁੰਦਾਂ ਨਹੀਂ ਸੀ, ਉਦੋਂ ਵੀ ਹੋਈ ਹੈ।
ਜੀ ਜੀ। ਅੱਛਾ ਜੀ।
ਉਸ ਤੋਂ ਪਹਿਲਾਂ ਵੀ ਬਾਥਰੂਮ ਦੀਆਂ ਸਾਰਾ, ਤਿੰਨ ਬਾਥਰੂਮ ਹੈ, ਤਿੰਨਾਂ ਦੇ ਵਿੱਚੋਂ ਟੂਟੀਆਂ ਵਗੈਰਾ ਜੋ ਜੋ ਸਟੀਲ ਦਾ ਜੋ ਕੁਛ ਲਾ ਕੇ ਵਾਸ਼ ਬੇਸਿਨ ਵਗੈਰਾ ਥੱਲੇ ਰੱਖਿਆ ਸੀ, ਜੋ ਉਹਨਾਂ ਨੂੰ ਲੱਗਾ ਨਾ ਪਾਈਪ ਤੱਕ, ਦੂਸਰੀ ਪਾਈਪ ਵੀ ਸੀ।
ਜੀ। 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 ਜੀ।
ਤੇ ਉਦੋਂ ਉਹ ਚੀਜ਼ ਸੀ, ਤੇ ਪਿਛਲੀ ਵਾਰ ਰਸੋਈ ਦਾ ਹੀ ਸਾਰਾ ਸੀ। ਤੇ ਇਸ ਵਾਰ ਤੇ ਪੱਖੇ ਵਗੈਰਾ, ਆਂਗਣਵਾੜੀ ਦਾ ਸਮਾਨ ਬਹੁਤ ਗਿਆ।
ਅੱਛਾ ਜੀ।
ਵਿਚਾਰਿਆਂ ਦੇ ਕਮਰੇ 'ਚ ਅਸੀਂ ਜਿਹੜਾ ਸਮਾਨ ਰੱਖ ਲਿਆ, ਉਹਨਾਂ ਨੂੰ ਵੀ ਸਾਡੇ ਕਰਕੇ ਮੈਨੂੰ ਲੱਗਦਾ ਕਿ ਨੁਕਸਾਨ ਉਹਨਾਂ ਦਾ ਵੀ ਸਾਡੇ ਕਰਕੇ ਹੀ ਹੋ ਗਿਆ।
ਅੱਛਾ ਜੀ।
ਮੈਨੂੰ ਇਹ ਚੀਜ਼ ਦਾ ਵੀ ਬਹੁਤ ਜ਼ਿਆਦਾ।
ਜੀ ਜੀ ਮੈਮ, ਮੈਂ ਹਾਂਜੀ।
ਹਾਂਜੀ। ਕਾਫੀ ਮਤਲਬ ਜਿਹੜੇ ਜਿਹੜੇ ਕਰਦੇ ਆ ਨਾ ਮਤਲਬ ਮਦਦ, ਕਾਫੀ ਜਾਣੇ ਕਰਦੇ ਵੀ ਆ ਮਦਦ।
ਅੱਛਾ ਜੀ।
ਪਿੰਡ ਵੱਲੋਂ ਵੀ ਮੈਨੂੰ ਕੋਈ ਸ਼ਿਕਾਇਤ ਨਹੀਂ ਗਿਆ ਜੀ।
ਅੱਛਾ ਜੀ। ਮੈਮ, ਕੰਪਿਊਟਰ ਵੀ ਖੜਿਆ ਗਿਆ, ਭਾਂਡੇ ਵੀ ਖੜੇ ਗਏ, ਹੋਰ ਮੈਮ ਕੀ?
ਪਿੰਡ ਵੱਲੋਂ। ਹਾਂਜੀ, ਕੰਪਿਊਟਰ, ਹਾਂਜੀ। ਇੱਕ ਕੰਪਿਊਟਰ, ਭਾਂਡੇ ਤੇ ਸਾਰੇ ਜਿਹੜੇ ਮਿਡ ਡੇ ਮੀਲ ਦੇ ਪਤਾ ਹੀ ਹੁੰਦਾ ਕਿਸੇ ਤਰ੍ਹਾਂ।
ਹਾਂਜੀ। ਹਾਂਜੀ ਹਾਂਜੀ।
ਸਰਕਾਰ ਵੱਲੋਂ ਵੀ ਪਹਿਲਾਂ, ਸਰਕਾਰ ਵੱਲੋਂ ਤਾਂ ਹੁਣ ਕਾਫੀ ਦੇਰ ਦੇ ਮਿਲੇ ਹੋਏ ਆ, ਮਤਲਬ ਇਹ ਹੀ ਆਪਣੇ ਕੋਈ ਬਣਵਾਉਂਦੇ ਆ ਜਾਂ ਦਾਨੀ ਸੱਜਣਾ ਕੋ।
ਅੱਛਾ ਜੀ। ਜੀ ਜੀ। ਠੀਕ। ਮੈਮ, ਤੁਸੀਂ ਪਹਿਲਾਂ ਵੀ ਇਸ ਦੇ ਬਾਬਤ ਸ਼ਿਕਾਇਤ ਕੀਤੀ ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਜਾਂ ਨਹੀਂ?
ਹਾਂਜੀ ਸਰ, ਉਦੋਂ ਵੀ ਆਏ ਹੀ ਇੱਕ ਦੋ ਵਾਰੀ, ਪਰ ਜ਼ਿਆਦਾ ਨਹੀਂ ਆਪਾਂ ਮਤਲਬ ਰਿਸਪਾਂਸ ਨਹੀਂ ਮਿਲਿਆ ਜ਼ਿਆਦਾ।
ਜੀ। ਰਿਸਪੌਂਸ ਨਹੀਂ ਮਿਲਿਆ।
ਹਾਂਜੀ,
ਠੀਕ ਹੈ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਆ ਕਿ ਉਹ ਹੀ ਕੁਝ ਕਰਨਗੇ ਤੇ ਕੁਝ ਨਿਭਣਾ, ਨਹੀਂ ਤਾਂ ਇੱਥੇ ਇਹੋ ਹੀ ਹਾਲ ਰਿਹਾ ਕਰਨਾ।
ਠੀਕ ਹੈ।
ਸਾਡੇ ਕੀਤਿਆਂ ਕੁਝ ਨਹੀਂ ਹੋਣਾ, ਹਨਾ?
ਠੀਕ।
ਤੇ ਇਹ ਤੇ ਉਹੀ ਕੁਝ ਐਫਰਟ ਲਗਾਉਣਗੇ ਨਾ, ਫੇਰ ਹੀ ਇਹ ਕੰਮ ਜਿਹੜਾ ਵਾ ਨੇਪਰੇ ਚੜ੍ਹਨਾ, ਨਹੀਂ ਤਾਂ ਇਹ ਤੇ ਫਿਰ ਇਹੋ ਹੀ ਹਾਲ ਰਹੇਗਾ।
ਜੀ ਜੀ।
ਕਿੰਨੀ ਕੁ ਵਾਰੀ ਆਪਾਂ ਸਮਾਨ ਲਵਾਂਗੇ, ਹਾਰ ਕੇ ਆਪਾਂ ਚੱਲ ਜਾਂਗੇ।
ਜੀ ਜੀ। ਜੀ
ਇਹਨਾਂ ਦੇ ਪਿੰਡ ਦਾ ਤੇ ਹਨਾ ਇੱਥੇ ਰਹਿਣਾ ਸਕੂਲ, ਕੋਈ ਹੋਰ ਆਏਗਾ ਉਹਨੂੰ ਪਰੇਸ਼ਾਨੀ ਆਏਗੀ।
ਜੀ। ਠੀਕ ਹੈ।
ਮੇਰੇ ਜਾਣ ਨਾਲ ਤਾਂ ਕੋਈ ਫਾਇਦਾ ਨਹੀਂ ਹੋਣਾ।
ਧੰਨਵਾਦ ਜੀ। ਅੱਜ ਪਿੰਡ ਕੱਕਾ ਕੰਡਿਆਲਾ ਸਰਕਾਰੀ ਐਲੀਮੈਂਟਰੀ ਸਕੂਲ 'ਚ ਚੋਰੀ ਹੋਈ ਹੈ, ਕੀ ਕਹਿਣਾ ਚਾਹੁੰਦੇ ਜੀ?
ਜੀ, ਇਹ ਬੜੀ ਮੰਦਭਾਗੀ ਘਟਨਾ ਵਾ।
ਜੀ ਜੀ।
ਇਹਨਾਂ ਬੱਚਿਆਂ ਵਾਸਤੇ, ਵਿਚਾਰਿਆਂ ਵਾਸਤੇ ਜਿਹੜੇ ਭਾਂਡੇ ਸੀ, ਉਹ ਚੋਰਾਂ ਨੇ ਲੈ ਗਏ ਆ।
ਜੀ।
ਤੇ ਪਾਣੀ ਵਾਲੀ ਮੋਟਰ ਆ, ਉਹ ਲੈ ਗਏ ਆ।
ਹਾਂਜੀ।
ਤੇ ਉਹਦੇ ਤੋਂ ਬਲਾਦਾ ਜਿਹੜਾ ਜਿੰਦਰੇ ਵੱਡੇ ਸੀ, ਉਹ ਭੰਨ ਕੇ ਅੰਦਰੋਂ ਸਾਰਾ ਕੰਪਿਊਟਰ ਵਗੈਰਾ ਜਿਹੜਾ ਵਾ ਲੈ ਗਏ ਆ।
ਜੀ ਜੀ।
ਮੈਡਮ ਨੇ ਜਿਹੜੀ ਸੀ ਉਹ ਕੈਮਰੇ ਬਹੁਤ ਵਧੀਆ ਤਰੀਕੇ ਨਾਲ ਲਵਾਏ ਸੀ, ਉਹ ਵੀ ਭੰਨ ਤੋੜ ਕੇ ਸਾਰਾ ਸਮਾਨ ਜਿਹੜਾ ਵਾ ਉਹ ਉਹਨਾਂ ਨੇ ਲੈ ਗਏ ਆ ਨਾਲ ਉਹ।
ਜੀ।
ਤੇ ਮੈਂ ਤੇ ਇਹੋ ਪ੍ਰਸ਼ਾਸਨ ਅਗਾੜੀ ਮੰਗ ਰੱਖਦਾ ਵਾਂ ਵੀ ਇਹ ਇੱਕ ਸਕੂਲ ਨਹੀਂ, ਇੱਕ ਸਿੱਖਿਆ ਦਾ ਮੰਦਿਰ ਆ, ਜਿੱਥੋਂ ਬੱਚੇ ਸਿੱਖ ਕੇ ਜਾਂਦੇ ਆ ਘਰ ਤੇ ਸਿੱਖ ਕੇ ਮਤਲਬ ਵੱਡੇ ਅਫਸਰ ਬਣਦੇ ਆ, ਸਭ ਕੁਝ ਬਣਦੇ ਆ।
ਜੀ ਜੀ। ਜੀ ਜੀ।
ਪਰ ਚੋਰਾਂ ਨੇ ਇਹ ਗੱਲ ਵੇਖੀ ਨਹੀਂ ਵੀ ਇਹ ਬੱਚਿਆਂ ਦਾ ਇੱਕ ਸਕੂਲ ਆ। ਉਹਨਾਂ ਨੇ ਮਤਲਬ ਬਹੁਤ ਵੱਡਾ ਨੁਕਸਾਨ ਕੀਤਾ ਐਰਕੀ ਤੇ, ਬਹੁਤ ਵੱਡਾ ਨੁਕਸਾਨ ਕੀਤਾ।
ਜੀ।
ਪਰ ਪਿੱਛੇ ਵੀ ਦੋ ਚੋਰੀਆਂ ਹੋਈਆਂ, ਉਦੋਂ ਥੋੜਾ ਹੀ, ਐਰਕੀ ਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਕੀਤਾ
ਆਂਗਣਵਾੜੀ ਵਿੱਚ ਵੀ ਆਰਓ ਵਗੈਰਾ।
ਜੀ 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 ਜੀ।
ਆ। ਐਰਕੀ ਤੇ ਉਹਨਾਂ ਨੇ ਕੰਪਿਊਟਰ ਵਗੈਰਾ ਨਾਲ ਭਾਂਡੇ ਆ, ਨਾਲ ਮੋਟਰ ਆ ਪਾਣੀ ਵਾਲੀ, ਉਹ ਵੀ ਕੱਢ ਕੇ ਨਾਲ ਲੈ ਗਏ ਆ ਜੀ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਕੋ ਹੱਥ ਜੋੜ ਕੇ ਇਹੋ ਅਪੀਲ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਵੀ ਚੋਰਾਂ ਤੇ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਤੇ ਜਿਆਦੀ ਮਤਲਬ ਨੱਥ ਪਾਈ ਜਾਵੇ।
ਹਾਂਜੀ। ਜੀ ਜੀ।
ਤੇ ਪ੍ਰਸ਼ਾਸਨ ਨੂੰ ਅਸੀਂ ਆਹੁੰਦੇ ਹਾਂ ਵੀ ਸਾਡੇ ਸਕੂਲ ਨੂੰ ਥੋੜੀ ਜਿਹੀ ਸਹਾਇਤਾ ਦਿੱਤੀ ਜਾਵੇ।
ਜੀ।
ਤੇ NRI ਵੀਰਾਂ ਅਗਾੜੀ ਵੀ ਮੈਂ ਬੇਨਤੀ ਕਰਦਾ ਵਾਂ ਵੀ ਉਹ ਵੀ ਸਾਡੇ ਸਕੂਲ ਨੂੰ ਥੋੜਾ ਜਿਹਾ ਸਹਿਯੋਗ ਦੇਣ, ਜਿਹੜਾ ਕਿ ਭਾਂਡੇ ਭੁੰਡੇ ਬੱਚਿਆਂ ਦੇ ਲੈ ਗਏ ਆ ਚੋਰ, ਉਹਨਾਂ ਨੂੰ ਅਸੀਂ ਬਣਾ ਸਕੀਏ, ਕਿਉਂਕਿ ਇੱਕ ਇੱਕ ਨਾ ਬੰਦੇ ਨਾਲ ਨਹੀਂ, ਸਾਰਿਆਂ ਨਾਲ ਸਹਿਯੋਗ ਨਾਲ ਹੀ ਕੰਮ ਚੱਲਦਾ ਵਾ।
ਜੀ ਜੀ। ਜੀ ਜੀ ਜੀ।
ਇਸ ਕਰਕੇ ਮੈਂ ਸਾਰਿਆਂ ਵੀਰਾਂ ਨੂੰ ਕਹਿੰਦਾ ਵਾਂ ਵੀ ਥੋੜੇ ਜਿਹੇ ਸਾਡਾ ਸਹਿਯੋਗ ਦਿਓ। ਅਸੀਂ ਥੋੜੇ ਜਿਹੇ ਪਾਣੀ ਤੋਂ ਅੱਜ ਬੜੀ ਤੰਗੀ ਆ, ਉਹ ਪਰਲੇ ਘਰ ਚੋਂ ਲਿਆ ਕੇ ਵਰਤਣ ਡਏ ਆ, ਕਿਉਂਕਿ ਪਾਣੀ ਤਾਂ ਤੁਹਾਨੂੰ ਪਤਾ ਹੀ ਆ, ਹਰੇਕ ਘਰ 'ਚ ਮਿੰਟ ਮਿੰਟ ਤੇ ਪਾਣੀ ਦੀ ਲੋੜ ਪੈਂਦੀ ਹੈ ਜੀ।
ਜੀ ਜੀ। ਜੀ ਜੀ ਜੀ।
ਅਜੇ ਤੇ ਸਿਆਲ ਆ ਤੇ ਗਾਂਹ ਗਰਮੀ ਆ ਰਹੀ ਆ ਜੀ, ਉਹ ਮੋਟਰ ਤੋਂ ਪਾਣੀ ਤੋਂ ਬਗੈਰ ਤੇ ਫਿਰ ਗੁਜ਼ਾਰਾ ਨਹੀਂ ਹੈਗਾ ਜੀ।
ਜੀ।
ਇਸ ਕਰਕੇ ਸਾਨੂੰ ਵੀਰਾਂ ਨੂੰ ਸਾਰਿਆਂ ਨੂੰ, ਦਾਨੀ ਸੱਜਣਾਂ ਨੂੰ ਮੈਂ ਬੇਨਤੀ ਕਰਦਾ ਵਾਂ ਵੀ ਥੋੜੀ ਸਾਡੀ ਮਦਦ ਕੀਤੀ ਜਾਵੇ ਤੇ ਜਿਹੜੀ ਅਸੀਂ ਮੋਟਰ ਆ ਜਾਂ ਕੋਈ ਭਾਂਡਾ ਵਗੈਰਾ ਵਾ ਜਾਂ ਕੋਈ ਚੀਜ਼ ਆ, ਉਹ ਲੈ ਕੇ ਅਸੀਂ ਲਾ ਲਈਏ।
ਧੰਨਵਾਦ।